ਸਸਿਆ ਘਾਲ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਤੇ ਆਪਾਂ ਅੱਜ ਪੌਂਗਾਈ ਸੋਆਬੀਨ ਤੇ ਮਸ਼ੀਨ ਸਟਾਰਟ ਕਰਨੀ ਅੱਜ ਚਾਲੂ ਕਰਾਂਗੇ ਤੇ ਆਪਾਂ तकरीबन ਉੱਥੋਂ ਕੱਲ ਪਰਸੋਂ ਦਰੇ ਸੀ ਇੱਕ ਰਾਤ ਰਸਤੇ 'ਚ ਸੱਜਿਆ ਤੇ ਦੂਸਰੇ ਦਿਨ ਆਪਾਂ ਇੱਥੇ ਆ ਗਏ ਯਾਨੀ ਕਿ ਦੂਜੀ ਰਾਤ ਵੀ ਆਪਾਂ ਸੌਂ ਹੀ ਗਏ ਆ ਕੇ 1:00 ਵਜੇ ਆ ਗਏ ਸੀ ਆਪਾਂ ਜਿੱਥੇ ਚੱਲਣੇ ਸੀ ਜਿਹੜੀ ਏਰੀਆ ਸੀ ਤੇ ਹੁਣ ਆਪਾਂ ਹੀ ਇੱਥੇ ਸਵਾਦ ਕਰਦੇ ਜੀ ਮੰਗੀ ਦੀ ਤੇ ਮੰਗੀ ਨੇ ਸੋਆਬੀਨ ਮੰਗੀ ਤਾਂ ਖਤਮ ਹੋ ਗਈ ਸਵਾਗਤ ਨਹੀਂ ਕਰਦੇ ਸ਼ੁਭ ਆਰ ਹੈ ਇਸ ਸਾਲ ਬਹਾਮਾਰੀ ਬਹੁਤ ਹੋ ਗਈ ਤੁਹਾਨੂੰ ਪਤਾ ਖਾਉਂਦੇ ਆ ਤੇ ਜੰਟਰਾ ਮਲਾਉਦੇ ਵੀ ਆ ਕਿਹਦੇ ਕੋਲ ਆਏ ਇਧਰ ਜੀ ਆਪਣੇ ਖੜੀਆ ਮਸ਼ੀਨ ਹੈ ਇਧਰ ਬੱਬੂ ਬਾਈ ਦੀ ਆ ਉਹ ਸਾਹਮਣੇ ਪਹਿਲੇ ਮੇਰੀ ਬਾਸ ਹੁਣ ਰਹੀ ਸਰ ਬੇਦਾ ਸਾਥੀ ਕਾਲ ਬਲਾ ਸੱਚੇ ਕਾਲ ਸਰ ਹਾਂ ਤੂੰ ਬੁਲਾਵੀਂ ਸਾਸੀ ਕਾ ਵੀਰ ਜੀ ਸਾਰਿਆਂ ਨੂੰ ਬਹੁਤ ਠੀਕ ਠਾਕ ਹੋ ਸਾਰੇ ਮਹੀਨੇ ਪਾ ਆਏ ਵੀਡੀਓ ਆਵਾਜ਼ੇ ਚੱਕੀ ਹੋਦਾ ਦੋ ਅੱਗੇ ਲਾਇਆ ਰੈਡਰ ਤੱਕੜੇ ਤੇ ਹੋਰ ਕਾ ਹੋ ਗਈਆ ਕੋਈ ਰੋਟੀਆਂ ਬਣਾਉਣ ਵਾਸਤੇ ਲਾਇਆ ਬੈਟਰੀ ਰੱਖੀ ਲੀ ਤੇ ਰੋਟੀਆਂ ਅੱਜ ਬਣ ਜਾਣਗੀਆਂ ਨਹੀਂ ਇਹਦਾ ਡੈਕ ਫਿੱਟ ਕਰਿਆ ਨਹੀਂ ਡੈਕ ਕਿੰਦੇ ਘੜ ਮੋਬਾਈਲ ਤੇ ਲਾਉਣੀ ਆ ਨਾਣਾ ਵਿੱਚ ਬੈਟਰੀ ਪਾ ਕੇ ਨਿੱਕੀ ਇਸ ਸਾਲ ਨੂੰ ਇੱਕ ਬਾਤ ਬਤਾ ਕੇ ਇਧਰ ਇਸ ਸਾਲ ਫਸਲ ਕਿੰਨੀ ਅੱਛੀ ਹੈ ਕਿਤਨੇ ਏਰੀਆ ਇਸ ਸਾਲ ਬੋੜਾ ਹੈ ਕਿ ਹਮਾਰੇ ਪੰਜਾਬ ਵਿੱਚ ਇਹ ਬੋਲ ਰਿਹਾ ਕਿ ਇਸ ਸਾਲ 30% ਫਸਲ ਹੈ ਸਵਾਭ ਨੂੰ ਖਤਮ ਹੀ ਹੋ ਗਈ ਹੈ ਇਧਰ ਇਹ ਤਾਂ ਘਾਸ ਤੋਂ ਹੈ ਘਾਸ ਕਟਾएंगे ਨਹੀਂ ਇਹ ਕਟਵਾएंगे ਨਾ ਕਿਤੂ ਕੋ ਸਾਫਤੂ ਕਰਵਾएंगे ਇਤਨਾ ਰਹਿ ਗਿਆ ਹੈ ਹੈ ਨਾ ਲੇਕਿਨ ਮੇਰੀ ਬਾਤ ਸੁਣੋ ਜਿ세 ਖਾਲੀ ਖੇਤ ਬਹੁਤ ਹੀ ਇਸ ਬਾਤ खाली मारको दिख नहीं जैसे घास काटेंगे इसका रेट ज्यादा देंगे स्वाब निसे के उतना ही देंगे वही रेट है अच्छा रेट वही चलेगा तो... इसमें जोर लगे ना खेत तो, तो साफ करना ही पड़ेंगे खेत तो साफ करना पड़ेगा जब ही तो इसमें जेड़े थका नहीं फ्लाईड साफ तो करना ही पड़ेंगे मेरी बात सुन है इस साल कितने परसेंट फसल इधर है इस बार

तो फिर डेरा वहाँ लगाते हैं जो लगा लेंगे ना वहाँ सोयाबीन काटना पड़ेगा पहले तो काटा हुआ, हुआ है पे कहाँ काटा हुआ है खाली पड़ा है था। जो खाली पड़ा है तो, तो, तो वहाँ ले चलेंगे गाड़ी को तो। कितना कि सा टाइम लगेगा शाम को नहीं इसको ऐसे लोड कर लेंगे ना ऐसे सही बात है नहीं ना रखो उधर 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 वो अपने मिलने वाला का बना का है आ बंदा ले साले का इसकी हो जाएगा सही ना ਨਹੀਂ ਦੋਨੋਂ ਕੋ ਅਗਰ ਗੁੱਲੀ ਲੱਗੇ ਤੇ ਦੋਵੇਂ ਸਹੀ ਹੋ ਜਾਣਗੇ ਹਾਂ ਇੱਕਦਮ ਵੀ ਗੁੱਲੀ ਦੋਨੋਂ ਕੋ ਦੋਨੋਂ ਕੋ ਲੱਗੇਗੀ ਨਹੀਂ ਇਸਕੋ ਲੇਕਿਨ ਕਿਸ ਤੋਂ ਇਸ ਇਸ ਕੀ ਸਥਿਤੀ ਡਾਊਨ ਹੋ ਰਹੀ ਹੈ ਨਹੀਂ ਨਹੀਂ ਦੋਨੋਂ ਕੀ ਐਸੀ ਹੈ ਨਹੀਂ ਉਹ ਬੋਰਾ ਮੈਂ ਗੁੱਲੀ ਨਹੀਂ ਲਵਾਣੀ ਆ ਵੇ ਆ ਵੇ ਤੂੰ ਵੀ ਕਰ ਰਹੀ ਹੈ ਹਾਂ ਕੀ ਕਰ ਰਹਾ ਹੈ ਆਹ ਪਿੰਡ ਚ ਲਾਓ ਕਾਹਦੇ ਲੈ ਕੇ ਆਏ ਰ ਇਹ ਪਾੜ ਪੁੱਛ ਕਾ ਪਿੰਡ ਪੁੱਛ ਇਸ ਕਾ ਪੁੱਛ ਗੋ ਬਈਆ ਪਿੰਡ ਪੁੱਛ ਇਧਰ ਆ ਬਾਤ ਕਰ ਇਸੇ ਕੌਣ ਸਾ ਪਿੰਡ ਹੈ ਪਿੰਡ ਗੋਣਡ ਹੈ ਹਾਂ ਇੰਦੀ ਮੈਂ ਬਾਤ ਕਰ ਰਿਹਾ ਹਾਂ ਇੰਦੀ ਹੋਰ ਪਿੰਡ ਗੋਣਡ ਹੈ ਹਾਂ ਗੋ ਬੇ ਉਹ ਕਹਾਂ ਪੜਦਾ ਹੈ ਪੁੱਛੀ ਤੁੱਲੀ ਪਰ ਪੁੱਛ ਨਾ ਗੁੱਲੀ ਪਰੇ ਲੋਹਾਣੀ ਕੌਣੀ ਪੁੱਛੀ ਕਿੱਡੇ ਨਵਾਲੀ ਇਸ ਕੀ ਰੇ ਕਟਾ ਕੇ ਤਾਂ ਕਰ ਦੇ ਇਸ ਕੀ ਵਾਲ ਕਟਵਾ ਦੇਗੇ ਨਾ ਯਾਹਰ ਆਤਾ ਹੈ ਨਾ ਆਪਣੇ ਗਾਵੇਂ ਮੈਂ ਨਾ ਕਿ ਦੁਕਾਨ ਹੈ ਨਾ ਦੁਕਾਨ ਲਈ ਭਾਈ ਮੌਸਮ ਵੀ ਖਰਾਬ ਹੋ ਰਿਹਾ ਹੈ ਜਾਨੀ ਕਿ ਬੱਦਲ ਬਾਈ ਪੂਰੀ ਹੈ ਉਹ ਕਰਾ ਕੰਮ ਉਹਨਾਂ ਨੂੰ ਬੱਬੂ ਤੂੰ ਕੀ ਕੰਮ ਲੱਗਾ ਇੱਕੋ ਪੱਤੀ ਹੀ ਨਾ ਲੱਗਿਆ ਹੜਾ ਬੜੇ ਟਾਈਮ ਦਾ ਚਾਬੀ ਜੂ ਵੀ ਲੈ ਲੈ ਹੈ ਇਸ ਕਿਸੇ ਬਾਸ਼ ਨਹੀਂ ਬੜੀ ਇੱਕ ਖੁੱਡਾ ਖੁੱਡਾ ਖੜਾ ਨਿਕਲ ਜਾਏਗਾ ਤੇ ਇਸ ਵਿੱਚ ਮੈਂ ਕਾ ਖੁੱਡਾ ਕਰੇਗਾ ਆਜੋ ਜੀ ਆਪਾਂ ਤੁਹਾਨੂੰ ਬੱਬੂ ਦੇ ਕੰਪੈਨ ਕੋਲ ਲੈ ਕੇ ਚੱਲਦੇ ਇਹਨੇ ਸਾਲਾ ਵੇਟ ਵਗੈਰਾ ਕੀਤੀ ਆ ਬਹੁਤ ਵਧੀਆ ਕੀਤੀ ਆ ਤੇ ਵਧੀਆ ਕੇ ਕਰਕੇ ਤਿਆਰ ਕਰਕੇ ਲਿਆ ਬੱਬੂ ਭਾਈ ਤੁਹਾਨੂੰ ਦਿਖਾਉਂਦੇ ਆ ਆਪ ਕਿਧਰ ਹੋ ਚੱਕਰੋ ਜੀ ਇਹ ਜੀ ਮਥਾੜੂ ਐ ਤੇ ਮਥਾੜੂ ਦਾ ਨਿਊ ਮਥਾੜੀ ਦੇ ਚੱਕਰ ਲਵਾਏ ਆ ਜਾਨੀ ਕਿ ਵਧੀਆ ਮਸ਼ੀਨ ਤੇ ਇਹ ਜੇ ਤੁਹਾਨੂੰ ਆਪਾਂ ਇੱਕ ਵਾਰ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ ਕਿ ਫਿਡਰ ਵੀ ਨਵਾਂ ਲੈ ਆਇਆ ਦਾ ਉਹ ਫਿਡਰ ਆਪਕ ਨਹੀਂ ਲਾਇਆ ਤੇ ਕਟਰ ਵੀ ਨਵਾਂ ਲਿਆਈ ਇਹਦਾ ਕਟਰ ਕਟਰ ਬੜਾ ਪੂਰਾ ਹੈਵੀ ਤੇ ਹੈਵੀ ਜੰਮਣਾ तकरीबन ਜੀ ਮਸ਼ੀਨ ਦੀ ਪੂਰੀ ਲੁੱਕ ਬਣਾ دی ਬੰਦਿਆਂ ਨੇ ਪੇਂਟ ਨਾਲ ਨੇ तकरीबन ਆਪ ਵੀ ਕੀਤਾ ਮਾੜਾ ਮੋਟਾ ਇਹ ਬੰਦਾ ਪੇਂਟਰ ਹੈਗਾ ਸੀ ਉਹਦੇ ਤੋਂ ਕਰਵਾਇਆ ਤੇ ਤੁਹਾਨੂੰ ਕਟਰ ਦਿਖਾਉਣਾ ਜੀ ਕਟਰ ਦੀ ਲੁੱਕ ਕਿੱਦਾਂ ਦੀ ਬਣ ਗਈ ਆ ਜਿਹੜਾ ਮਥਾੜੂ ਵਾਲਾ ਕਟਰ ਲਿਆਈ ਇਹਨਾਂ ਨੇ ਤੇ ਬਾਕੀ ਇਹ ਦੇਖੋ ਪਿੱਛੋਂ ਇਦਾਂ ਦੀ ਕੰਡੀਸ਼ਨ ਆ ਇਧਰੋਂ ਬੀਮ ਵਗੈਰਾ ਲੱਗਾ ਤੇ ਆਪਾਂ ਹੁਣ ਬੱਬੂ ਨੂੰ ਪੁੱਛਦੇ ਆ ਇਹਨੇ ਮੂੰਗੀ ਵਗੈਰਾ ਵੱਢੀ ਆ ਤੇ ਕਿਵੇਂ ਦਾ ਕਟਰ ਚੱਲਿਆ ਇਹਦੇ ਬਾਰੇ ਮਾੜੀ ਜਾਣਕਾਰੀ ਦਿਹਾਏ ਸਾਨੂੰ ਸਸੀਗਾ ਵੀਰ ਜੀ ਸਸੀਗਾ ਤਾਂ ਅੱਗੇ ਹੀ ਬੁਲਾਈ ਆ ਜਾਣਕਾਰੀ ਦੇਣੀ ਹੈ ਜਾਣਕਾਰੀ ਬਾਰੇ ਠੀਕ ਆ 20 ਦਿਨ ਹੋ ਗਏ ਅੱਜ 20 ਦਿਨ ਬਾਅਦ ਵੀਡੀਓ ਆਏ ਆ ਆਪਾਂ ਮਿਲੇ 20 ਦਿਨ ਬਾਅਦ ਹੈ ਨਾ 20 ਦਿਨ ਹੋ ਗਏ ਉੱਥੇ ਆਪਾਂ ਲਾਸਟ ਵੀਡੀਓ ਹੋਈ ਤੇ ਇਹਦੇ ਕਟਰ ਪਰ ਦੱਸ ਵੀ ਕਟਰ ਤੋਂ ਨਵਾਂ ਨਵਾਂ ਲਾਇਆ ਤੇ ਇਹ ਕਿਵੇਂ ਦਾ ਚੱਲਿਆ ਸਾਲਾ ਇੱਕ ਨੰਬਰ ਚੱਲਿਆ ਵੀਰ ਜੀ ਕਿਉਂ ਕਿਰਾਏ ਦੀ ਜੋੜੀ ਸਰ ਆਪਾਂ ਕਟਰ ਸਾਰਾ ਡਾਊਨ ਕਰ ਦਈਏ ਛੋੜੇ ਗਾਣੇ ਕੋਈ ਵੀ ਪਏ ਥੱਲੇ ਹਾਂ ਥੱਲੇ ਨਾ ਫਿੰਗਰ ਟਪਟਰ ਵਾਲਾ ਤੇ ਮਿੱਟੀ ਮਿੱਟੀ ਮੁੱਟੀ ਤੇ ਜਾ ਮਿੱਟੀ ਦਾ ਨਾ ਸਾਥ ਸੁਣੀਆ ਵਿੱਚ ਤੇ ਜਦ ਆਪਾਂ ਕਟਰ ਲੈਣ ਗਏ ਆ ਤੈਨੂੰ ਮੈਂ ਉਦੋਂ ਕੀ ਦੱਸਿਆ ਸੀ ਇਹ ਦੇ ਬਾਰੇ ਕਿ ਤੈਨੂੰ ਕਟਰ ਇਹ ਹੀ ਲੈ ਤੂੰ ਐ ਨਹੀਂ ਫਲਾਣਾ ਬੰਦਾ ਬਣਾਉਂਦਾ ਉਹ ਬਣਾਉਂਦਾ ਉੱਥੇ ਲਾਵਾਂਗੇ ਤੇ ਮੈਂ ਤਾਂ ਇੱਕ ਵਾਰੀ ਲੈ ਇਹਦੀ ਚੋੜੀ ਬਹੁਤ ਡੂੰਗੀ ਕੀਤੀ ਹੋਈ ਯਾਰ ਤੋ ਹੁਣ ਇਹਦੇ ਬਰਤੂ ਕੀ ਐਵੇਂ ਆਪਾਂ ਨਜਾਇਕੀ ਦੀ ਸੇਵਤ ਨਹੀਂ ਕਰਨੀ ਜੇ ਕੰਮ ਸਹੀ ਕਰਦਾ ਸਹੀ ਦੱਸਣਾ ਬਿਲਕੁਲ ਫਿੰਗਰਾਂ ਨਵੀਆਂ ਨਾਲ ਦੀਆਂ ਘਰੋਂ ਪਾ ਕੇ ਲੈਂਦੀਆਂ ਨੇ ਕੋਈ ਟੁੱਟੀ ਹੋਣੀ ਫਿੰਗਰ ਨਾ ਨਾ ਇੱਕ ਵੀ ਨਹੀਂ ਟੁੱਟੀ ਬਲੇਡ ਬਲੇਡ ਆ ਕੱਦਾਂ ਕੋਈ ਮਾੜਾ ਮੋਟਾ ਟੁੱਟਿਆ ਨਾ ਅੱਛਾ ਤੇ ਫਿੰਗਰ ਤੇ ਆਪ ਨੂੰ ਗਰੰਟੀ ਹੀ ਮਿਲੀ ਹੈ ਹਨਾ ਹਾਂ ਇਹ ਕਿੰਨੇ ਦੇ ਪਾ ਲਿਆ ਸੀ ਇਹ 90 ਰੁਪਏ ਦੀ 90 ਰੁਪਏ ਦੀ ਫਿੰਗਰ ਆਈ ਹੈ ਜੀ ਦੇਖੋ ਮੂੰਗੀ ਦੇ ਸੀਜ਼ਨ ਲੱਗ ਗਿਆ ਕੋਈ ਫਿੰਗਰ ਲਗਾ ਦੇ 21 ਰੁਪਏ ਕਿੰਨੇ ਦੀ 21 ਰੁਪਏ ਇਥੋਂ 35 ਰੁਪਏ ਮਿਲਦੀ ਹੈ ਆ 3500 ਰੁਪਏ ਕਿਲੋ ਤਲ ਕੇ ਆਈ ਹੈ ਆ

ਇਹ ਗਾਢੀ ਕਾਉਂ ਜੇਗਾ 150 ਬਿਗਾ ਕਰੀਏ ਅੱਛਾ ਇਤਨਾ ਕੋ ਹੋਗਾ ਹਾਂ ਇਹ ਹੋਗਾ ਕਿਉਂਕਿ ਫਸਲ ਹੀ ਨਹੀਂ ਹੈ ਇਸੇ ਜਿਆਦਾ ਏਰੀਆ ਨਹੀਂ ਤੇ ਜੋ ਹੈ ਇਸ ਸਾਲ ਜੋ ਫਸਲ ਮਾਰੀ ਹੋਗੀ ਆਪਣੀ ਤੇ ਤੁਹਾਨੂੰ ਕਿੰਨਾ ਜਿਵੇਂ ਦੁੱਖ ਵਗੈਰਾ ਕਿਵੇਂ ਲੱਗਾ ਕਿ ਕਿਦਾਂ ਕਿਤਨੇ ਸਾਲ ਬਾਅਦ ਇਹ ਇਹ ਕੰਮ ਹੋਇਆ ਇਹ ਹੋ ਗਏ 10 20 ਸਾਲੋਂ ਗਮੀਂ ਤਾਂ ਨਹੀਂ ਦੇਖਾਇਆ ਇਹ ਤਨਾ ਕਰਾ ਵੀ ਰਿਆ ਅੱਛਾ ਆਪਣੇ ਤੁਹਾਰੀ ਲਾਈਫ ਮੈਂ ਨਹੀਂ ਦੇਖਿਆ ਪਹਿਲੇ ਮੈਂ ਨਹੀਂ ਨਹੀਂ ਦੇਖਾਇਆ ਇਹ ਤਨਾ ਤੋਂ ਪਹਿਲੀ ਵਾਰੀ ਹੋਇਆ ਇਹ ਕੰਮ ਦੇਖੋ 48 ਕੋਈ ਵਾਰ ਕਮ ਨਿਕਲਦੀ ਹੈ ਕੋਈ ਵਾਰ ਜ਼ਿਆਦਾ ਨਹੀਂ ਲੀਗ ਹਾਂ ਲੇਕਿਨ ਸਭੀ ਕੇ ਤੋਂ ਮੇਰੇ ਇਸ ਵਾਰ ਤੇਰੇ ਕੋ ਮੈਂ ਬਤਾਉ ਪਾਕਿਸਤਾਨ ਸੇ ਲੈ ਗਈ ਹਮਾਰਾ ਪੰਜਾਬ ਆ ਗਿਆ ਵਿਚ ਮੈਂ ਰਾਜਸਥਾਨ ਆ ਗਿਆ ਰਾਜਸਥਾਨ ਵੀ ਆ ਗਿਆ ਇਸ ਸਭੀ ਮਾਰਗ ਏਰੀਆ ਕਿਉਂਕਿ ਅਸੀਂ ਮੂੰਗਨ ਕਾਲੀ ਨਾ ਜੋ ਉਸਮੇ ਘਾਹ ਹੀ ਨਿਕਾਲਾ ਹੈ ਦੇਖਾ ਕਿਸੇ ਦਾ ਇੱਕ ਕੁਆਂਟਲ ਨਿਕਲਾ ਨਾ ਜੇ 5 ਬਿੱਗੇ 6 ਕੁਆਂਟਲ ਨਿਕਲਾ ਕਿਸੇ ਦਾ ਪੈਸਾ ਪੂਰਾ ਹੀ ਦਿਆ ਉਹਨਾਂ ਨੇ ਪੈਸਾ ਉਹਨਾਂ ਨੇ ਪੂਰਾ ਹੀ ਦਿਆ ਅਰੇ ਯਾਰ ਫੇਰ ਗਾਡੀ ਘੂਮੇ ਕਿਉਂ ਡੀਜ਼ਲ ਤੋਂ ਬੜੇਗਾ ਨਾ ਤੇ ਫੇਰ ਦੇਖ ਇੱਕ ਬੰਦੇ ਕਾ ਮੈਂ 52 बी का काटा है उसमें से एक क्वार्टर निकला है 52 बी 52 बी का वे। वे में उसमें ज्यादा वो ही था घास इधर पूरी दी है लेकिन खेत तो साफ हुआ है नहीं था नहीं भी टेक्नीशियन बाद इसमें देखा उसने भी पैसा मुझे भी दिया वो बोल रहा है 1 लाख रुपए पहले खर्चा आ गया इस पे तो भाई का तकाई का हां खर्चा बहुत हो गया जमीन उधर जमीन है गया ठाकुर गया ठाकुर नहीं होते जो हां वो राजपूत होते हां उनके जमीन वो ठेके पे दे देते हैं ਜੈਸੇ 2500 2000 ਮੇ ਵੀ ਗਾ ਇਸ ਹਿਸਾਬ ਸੇ ਤੇ ਉਦੋਂ ਉਹਨੋਂ ਤਾਂ ਆਪਣਾ ਟਿਕਾ ਲੈ ਲੈਣਾ ਕਿ ਤੇ ਮਾਰਾ ਕੁਛ ਨਿਕਲੇ ਚੈ ਨਿਕਲੇ ਬਾਕੀ ਥਣ ਲੁੱਕ ਦਿਖਾਉਂਦੇ ਹੋਰ ਮਸ਼ੀਨ ਦੀ ਇਧਰੋਂ ਦੋ ਫਿੰਗਰਾਂ ਵੱਡਿਆ ਹੈ ਦੂਜੇ ਕਟਣ ਨਾਲੋਂ ਕਿਹੜੇ ਦੋ ਫਿੰਗਰਾਂ ਕੀ ਹੈ ਵੱਡੀਆਂ ਚਾਹਤਾ ਰਹੇ ਦੋ ਫਿੰਗਰਾਂ ਅੱਛਾ ਵੱਡਾ ਹਾਂ ਮਲਾਏ ਚੜਾਈ ਚ ਅੱਛਾ ਦੂਜੇ ਕਟ ਜਿਹਨ ਤੇਰੇ ਕੋ ਕਰਤਾਰ ਹੁੰਦਾ ਕਿੰਨੇ ਜੇ ਇਹ ਕਰਤਾਰ ਦੇ ਬਰਾਬਰ ਦਾ ਕਟ ਰਹੀ ਪਹਿਲਾਂ ਇਹ ਪਹਿਲਾਂ ਛੋਟਾ ਸੀ ਨਾ ਕਟ ਰਾ ਹੁਣ ਵੱਡਾ ਹੀ ਹੈ ਹੁਣ ਵੱਡਾ ਹੈ ਤੈਨੂੰ ਅੱਛਾ ਤੇ ਮਸ਼ੀਨ ਗੇ ਤੋਰਾ ਤੋਰਾ ਕਿਵੇਂ ਕਰਾਉਂਦਾ ਵਧੀਆ ਵਧੀਆ ਨਜ਼ਾਰਾ ਹੁਣ ਚੋਨੇ ਤੇ ਪਤਾ ਲੱਗੇਗਾ ਨਹੀਂ ਨਹੀਂ ਵਧੀਆ ਤੇ ਵਧੀਆ ਹੀ ਹੈ ਤੇ ਬਾਕੀ ਦੇਖੋ ਲੁੱਕ ਤੁਹਾਨੂੰ ਦਿਖਾਦੇ ਆ ਉਧਰ ਲੇ ਲਗਾ ਤਾ ਨੇ ਉੱਡੀ ਚੜ ਮੋਰਨੀ ਹੈ ਹਾਲੋ ਤੇ ਪੇਂਟ ਪੌਂਡ ਵਗੈਰਾ ਅੱਛਾ ਹੀ ਹੋਇਆ ਹੈ ਬਾਕੀ ਆਪਣੇ ਬੰਦਲੇ ਆਪਣਾ ਕਰਦੇ 22 ਵੀ ਵਗੈਰਾ ਕਰ ਰਹਾ ਹੈ ਬੱਕੂ ਆਈ ਮੜਾ ਮੰਜਾ ਫੜੀ ਮੰਜਾ ਫੜੀ ਮੜਾ ਜਾ ਇਥੇ ਹੁਣ ਆਪਾਂ ਆਂ ਮੂੰਗੀ ਦੇ ਹਾਲਾਤ ਦਿਖਾਣੇ ਇੱਧਰ ਦੇਖ ਹਿੰਦੇਸ਼ਾ इतना इतना बड़ा हमने घास काटा है तुम्हारे से बड़ा बड़ा देख कितने कितना ये उसमें उसके बीच ये था ज्यादा ये हाँ अभी फट्टी थोड़ी अब ये आप पता क्या करेंगे आज का दिन चालू करके ना नेट का पूरा काम करेंगे जो भी है ना खोल ही देना हमने खोल ही देना उतार देना और ये ये निकाल देना आज का दिन जो दस बारह निक गए पंद्रह काट के ना उसके बाद फिर कल भी काटेंगे कुछ है कल है ठीक है धीरे धीरे कर लेंगे जो थोड़ा तो है क्योंकि काम हो गया लेकिन पता क्या थी खर्चा बहुत है क्योंकि उसमें माल तो था नहीं घास ही घास में लोड बहुत चलता था खर्चा आधा खर्चा का आधा पैसा ये नहीं ये घास कुछ नहीं करता जो वो कास है ना वो इतना इतना लंबा था तो वीडियो देखता नहीं देखता मेरे यूट्यूब पे नहीं आपने यूट्यूब पे वीडियो नहीं देख देखी मेरी यकीन ये ये खराब हाँ। नहीं है नहीं youtube पे देखता ना वीडियो आप हां देखता तो बस भावा फिर तेरे को पता होना चाहिए के हो गया कड्डो समान काट काला पहना पहना गुन्नो का काला पहनदा है गल्ला देख ले आप ਬੰਦਾ ਸਾਡਾ ਇਹ ਜੀ ਮਾਲਕ ਸਾਹਿਬ ਨੇ ਇਹ ਕਹਿੰਦੇ ਨੇ ਉਹਨੂੰ ਉਲਟਾ ਕੇ ਕਾਲਾ ਵੇਖੇ ਪੈਂਦਾ ਤਾਂ ਕਾਲਾ ਤਾਂ ਪਹਿਣਾ ਉਹ ਡਰਾਈਵਰ ਇਹ ਬੰਦਾ ਲਾਂਗਰੀ ਦੋ ਆਦਾ ਹਮਾਨ ਕੱਢੀ ਬਾਹਰ ਜਾ ਗਾ ਉਹ ਕਹਿੰਦਾ ਕਾਲਾ ਪਹਿਣਾ ਦੋ ਅੱਛਾ ਮੰਜੇ ਉੱਤੇ ਰੱਖਣਾ ਹੈ ਬੰਦਾ ਵੀ ਪੂਰਾ ਹਿੰਮਤੀ ਹੈ ਵਿਚਾਰੇ ਥੋੜਾ ਇੱਕੀ ਹੋ ਗਿਆ ਲਾਤਾਂ ਦਾ ਕਮਜ਼ੋਰ ਹੈ ਇਹ ਬਾਈ ਜੀ ਆਪਣੇ ਆਪ ਦੇ ਬੰਦੇ ਆ ਥੋੜੇ ਜਿਹਨਾਂ ਆਪਾਂ ਮਜਾਸੇ ਮਜਾ ਕੇ ਕਰ ਲਿਆ ਜੇ ਤੇ ਤੁਸੀਂ ਕੋਈ ਗਲਤ ਕਮੈਂਟਰਾ ਕਰਿਆ ਜੇ ਤੇ ਜੋ ਬਾਕੀ ਜੋ ਰੱਬ ਆਪਣੇ ਕਰਨਾ ਦੋ ਉਹੀ ਕਰਨਾ ਹੁੰਦਾ ਹੈ ਆਪਾਂ ਕੌਣ ਹੁੰਨੇ ਆ ਕਿਸੇ ਦਾ ਇਹ ਕੀ ਕੰਡਾ ਜੀ ਕారణ ਇੱਥੇ ਖੁੱਲਾ ਕਰ ਦੇਣਾ ਕੀ ਇਹਨਾਂ ਦਾ ਖੁੱਲਾ ਪਾਉਣ ਦੀ ਲੋੜ ਹੀ ਨਹੀਂ ਗਈ ਜਮਿਆ ਬੈ ਕੀ ਕੀ ਜਮਿਆ ਬੈ ਬਬ ਮੜਾ ਖੁੱਲਾ ਹੀ ਕਰਨਾ ਇੱਥੇ ਕਰ ਦੇ ਹੋਰ ਜਮੇ ਨੂੰ ਕੀ ਨੂੰ ਖੋਲੋ ਉੱਥੇ ਵਿੱਚੇ ਖੋਲੋ ਤੇ ਮੈਨੂੰ ਪਹਿਲਾਂ ਪੁੱਛਿਆ ਕਰਨਾ ਕਿੰਨੇ ਸਾਲ ਹੋ ਗਏ ਤੈਨੂੰ ਕੰਮ ਕਰਦਿਆਂ ਨੂੰ ਉਹ ਆਹੋ ਵੀ ਉਤਲਾ ਛਾਣਾ ਦੇ ਵਿੱਚ ਨਿਕਲ ਆਵੇਗਾ ਬਾਹਰ ਤੂੰ ਐਵੇਂ ਨਾਲ ਹੋਰ ਜਗਾੜਾ ਖੋਲੀ ਤੁਰੇ ਹੋਏ ਆਹ ਤੋਂ ਕਿੰਨੀ ਤੱਕ ਟੈਡ ਰਵਈਦਾ ਦਰ ਤੋਂ ਅੱਛਾ ਟੈਡ ਟੈਡ ਪੀਰ ਕਰਦਾ ਅੱਛਾ ਯਾਨੀ ਕਿ ਟੈਡ ਪੀਰ ਕਰਦਾ ਤੇ ਨਾ ਐਵੇਂ ਮੜਾ ਬੜੇ ਖੁੱਲਾ ਕਰ ਦੋ ਉਤਲਾ ਛਾਣਾ ਮੜਾ ਕਰ ਰਿਹਾ ਬਸ ਤੇ ਮਸ਼ੀਨ ਚਲਾਓ ਤਾਂ ਮੌਸਮ ਖਰਾਬ ਹੁੰਦਾ ਹੁੰਦਾ ਤਾਂ ਆਪਾਂ ਅਗਲੇ ਹੋਰ ਰਤਨੇ ਲੱਗੇ ਤਿੰਨਾ ਕੰਮ ਹੈ ਟੱਕੜ ਸੋਰ ਬਾਬੂ ਤੋ ਵੇਲਾ ਹੋ ਗਿਆ ਕੋਈ ਹੈ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਚਲਾਤੀ ਸੋਇਆ ਬੀਨ ਤੇ ਮਸ਼ੀਨ ਤੇ ਅੱਜ ਆਪਾਂ ਅੱਜ ਹੀ ਪਹੁੰਚੇ ਅੱਜ ਚਾਲੂ ਕਰਤੀ ਆ ਵਾਹਿਗੁਰੂ ਕਿਰਪਾ ਕਰਨਗੇ ਪਿੱਛੇ ਆਪਣਾ ਸਿਰ ਰਹਿ ਜੀ ਬਹੁਤ ਵਧੀਆ ਵਧੀਆ ਟੌਪ ਦਾ ਤੇ ਚੰਗਾ ਰਹਿ ਤੇ ਹੁਣ ਅੱਗੇ ਵੀ ਵਾਹਿਗੁਰੂ ਕਿਰਪਾ ਕਰਨਗੇ ਅਸੀਂ ਆਸ ਪਕਦੇ ਆ ਜੀ 150 ਬਿਗੇ ਦੀ ਬਾਕੀ ਉਹ 200 ਦੇ ਲਗਭਗ ਹੋ ਜਾਏ ਤਾਂ ਬਹੁਤ ਵਧੀਆ ਗੱਲ ਹੈ ਤੇ ਬਾਕੀ ਜੀ ਇਸ ਸਾਲ ਫਸਲ ਵੀ ਥੋੜਾ ਪ੍ਰਤੀ 30% ਕੀ ਪਹਿਲੇ ਆਪਾਂ 400 ਵੜਦੇ ਸੀ ਇਸ ਸਾਲ ਹੁਣ ਪਤਾ ਚੱਲੂਗਾ ਕਿੰਨਾ ਕੁ ਆਪਣੀ ਵਡਾਈ ਹੁੰਦੀ ਆ ਕੀ ਕੁਝ ਬੰਦਾ ਇਹ ਮਸ਼ੀਨ ਕਰਮਾਲੀ ਚੰਗੀ ਚੱਲੀ ਮਸ਼ੀਨ ਚੰਗੀ ਚੱਲੀ ਆ ਜੀ ਇਹ ਪਹਿਲੇ ਤੀਜਾ ਚੱਕਰਾ ਰਿਆ ਤੇ ਇਤੇ ਸਰ ਵੀ ਦਰਗਾ ਸੀ ਵਗੈਰਾ ਨੇ ਤੇ ਇਹਦਾ ਜੀ ਆਪਾਂ ਨੂੰ ਇੱਕ ਦੋ ਬਲੇਟ ਟੁੱਟੇ ਹੋਇਆ ਤੇ ਇਹ ਬੰਦੇ ਪਰਦੇਸ ਥੋੜੀ ਜਲਦਬਾਜੀ ਇਸ ਕੋ ਇਹਨੇ ਮੇਰੇ ਬੋਲਾ ਕਿ ਅਵੀ ਥੋੜਾ ਸਾ ਟਾਈਮ ਰੁਕ ਜਾਓ ਕਿ ਅੱਜ ਕੰਮ ਕਰਾਂਗੇ ਇਹ ਬੋਲੇ ਕਿ ਐਸੇ ਗਾੜੀ ਚਲਾਓ ਕਿ ਵੀ ਮੌਸਮ ਖਰਾਬ ਹੋ ਰਿਹਾ ਇਸ ਲਈ ਥੋੜਾ ਸਾ ਇੱਕ ਦੋ ਬਲੇਟ ਟੁੱਟਾ ਵਾ ਫਿਰ ਵੀ ਕੰਮ ਅੱਛਾ ਚੱਲ ਰਹਾ ਆਪਣਾ ਕੋਈ ਪਿੱਛੇ ਛੋੜ ਨਹੀਂ ਰਿਹਾ ਗਾੜੀ ਉਸ ਕੋ ਮੈਂ ਡੇ ਬੋਲਾ ਕਿ ਤੁਸੀਂ ਧੀਰੇ ਰੱਖੋ ਥੋੜਾ ਜਾ ਤੇਜ਼ ਭਗਾਣੇ ਦੀ ਜਰੂਰਤ ਨਹੀਂ ਹੈ। ਥਲਕੇ ਮੜਾ ਏ ਥੱਲੇ। ਚੱਕਰੋ ਸੋਆਬੀਨ। ਥੋੜਾ ਜਿਹੀ ਟਰਾਲੀ 'ਚ ਕਟਾਂਗੇ। ਜੋ ਟਰਾਲੀ 'ਚ ਕੱਢੀ ਫੇਰ ਤੁਹਾਨੂੰ ਦਿਖਾਉਂਦੇ। ਇਸ ਸਾਲ ਕਹਿੰਦੇ ਆ ਕੇ ਫਸਲ ਨਹੀਂ ਹੈਗੀ ਯਾਨੀ ਕਿ ਕਾ ਹੈ ਫਿਰ ਵੀ ਜਿੰਨਾ ਕੋ ਇਹਨਾਂ ਦੀ ਕਿਸਮਤ ਇਹਨਾਂ ਨੂੰ ਮਿਲ ਜਾਊਗਾ। ਜਾਣ ਕੇ ਫਿਰ ਵੀ ਕੋਈ ਕੁਝ ਕੁਝ ਨਾ ਕੁਝ ਹੋਊਗਾ ਮਿਲ ਸਕਦਾ ਆ ਬੰਦਾ ਕੌਣ ਹੈ ਡਾਕਟਰ ਡਾਕਟਰ ਨਹੀਂ ਨਹੀਂ ਗਾਜੂ ਮੱਗਾ ਵਾਲਾ ਹਾਂ ਅੱਛਾ ਅੱਛਾ ये किसकी काट रहे फसल है तुम्हारी है, आ, है। पहले हाँ। इस से इसमें अच्छा घास ज्यादा नहीं है गास इतना घास का है आप गया। अच्छा, नहीं ये तो होया किस लिए? किस चक्कर में घास है सोयाबीन काम में घास ज्यादा है ਪਾਣੀ ਬਹੁਤ ਆ ਗਿਆ ਕਿੱਧਰ ਸੇ ਆਇਆ ਪਾਣੀ ਉੱਪਰ ਸੇ ਆਇਆ ਪਾਣੀ ਕਿੱਧਰ ਨੇ ਚਲਾ ਪਾਣੀ ਪੂਰੇ 4 ਮਹੀਨੇ ਪਾਣੀ ਚਲਾ ਪਾਣੀ ਚਲੀ ਗਿਆ ਇਹ ਪਾਣੀ ਕਿਉਂ ਜੀ ਸੇ ਤੇ ਇਤਨਾ ਗਾਸ ਹੋਇਆ ਫਿਰ ਵੀ ਤੁਮਨੇ ਜਿਤਨਾ ਇਸ ਨੂੰ ਕੋ ਖਰਚਾ ਗਿਆ ਤੇਰੇ ਕੋ ਕੁਛ ਹੋ ਕੇ ਦੇਖ ਜਾਏਗਾ ਖੇਤ ਹੈ ਇਤਨਾ ਮਾੜਾ ਨਹੀਂ ਕੁਛ ਨਾ ਜੈਸੇ ਜਹਾਂ ਸੇ ਦੋ ਟੈਂਕ ਨਿਕਲਤੇ ਹੈ ਨਾ ਇੱਕ ਤਾਂ ਨਿਕਲੇ ਗਏ ਆਧ ਨਿਕਲੇਗਾ ਹਾਂ ਠੀਕ ਹੈ ਇਸ ਸਾਲ ਤੁਮ ਨੈਣਾ ਹੈ ਮੇਰੇ ਖਿਆਲ ਸੇ ਜੁਦਾ ਹੈ ਹਾਂ ਨਿਆ ਨੈਣਾ ਜੁਦਾ ਹਾਂ ਫਰਸਟ ਸਾਲ ਇਹ ਮੇਰਾ ਅੱਛਾ ਫਰਸਟ ਗਾਉਂ ਗਾਉਂ ਤਾਂ ਮਾਰੇ ਇੱਕ ਇਕੱਠੇ ਥੇ ਨਹੀਂ ਗਾਉਂ ਤਾਂ ਖੇਤੇ ਕਾਟਦੇ ਸੀ ਅਮਨੇ ਸਾਰੀ ਸਾਰ ਸਵਾਏ ਨਾਲ ਕੱਟ ਰਹੇ ਹੋ ਹਾਂ ਸਵਾਏ ਤੇ ਲੱਗ ਹੋ ਕੇ ਜੁਦਾ ਹੋ ਗਿਆ ਆਪ ਕੋ ਕੈਸੇ ਲੱਗ ਰਿਹਾ ਫੀਲਿੰਗ ਕੈਸੀ ਆ ਰਹੀ ਮਜ਼ਾ ਆ ਰਿਹਾ ਕੁਝ ਵੀ ਨਹੀਂ ਮਜ਼ਾ ਆ ਰਿਹਾ ਫਿਰ ਕਿਆ ਹੋਇਆ ਬਹੁਤ ਖਰਾਬ ਸਥਿਤੀ ਚਲ ਰਹੀ ਫਿਰ ਜੁਦਾ ਕਿਆ ਹੋਇਆ ਜੁਦਾ ਹੋਏ ਨਾ ਇਹ ਗੱਗਰ ਗਰਸਤੇ ਮੇ कैसे औरतें लड़ती है घर पे आ, तो उसको औरतों को बोला करो की क्या क्या जुदा होगा क्या कर लेंगे हम अभी तो बच्चे तुम्हारे छोटे हैं अब खुश है खुश खुश है, है? आज अपना अपना काम करेंगे अब है आ, एक साथ करते तो फिर नहीं खुशते हाँ ये ये सभी परिवार में होता है ऐसे ये नहीं है कि तुम्हारे सभी में जो औरत होती है ना औरतों ने झगड़ा करना ही होता है दूसरी औरत से वो इसलिए जुदा होती है कि मैं अलग अपना करूँ लागो हो के भी कुछ नहीं मिलेगा यही ये है, जो जो नसीब में मिलेगा तो वही जो अकेडा पहले अकेडा आता था, था हाँ हाँ वो अकेडा नहीं है बट गया हाँ तो कम तो गए ना हाँ, कितने भाई हो आप दो भाई हैं तो जो हमारा जेंट इन है तुम्हारा भाई है हाँ, वो मेरा भाई तो उसकी कर, उसको कितना बिका दिया आपने उसको हमारे घर की में से सात आठ बीघा बेची दी उसको दे दिए हाँ। सात आठ आपने रख लिया चलो अच्छी बात है तो आपने पिताजी को कितनी दी है ताजी वो का उसको को है क्यों काम दी उसे उसके लिए वो बोला मेरे को कितना चाहिए बाकी तुम्हें रख लो भाई तुम्हारे खर्चा है तो खर्चा तो है, तो है, तो है, तो तो जो खाने का चार बीघा में तो है। जो में होता है वो लेबर से भी नहीं कटती है वो बड़ी मुसीबत आती है अब टैंक भरने वाला है टैंक अपना भरने वाला ऊपर से माल से कितनी खुशी आ रही है आपको आप खुशी खुशी आ रही है वाला है वाला तो अच्छा आएगी। गास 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 ही आएगा ही नहीं नहीं घास नहीं माल निकलेगा, माल हाँ, निकलेगा। तो तेरे तो तेरे तो तो खेत में से एक टैंक निकाल के दे देंगे ठीक है फिर खुश है निकाल के एक टैंक में मन पंद्रह क्विंटल के आस में होता माल है सही फिर खुश है चलो खुशी सही है नरेश ਇਹ ਬੋਲ ਰਿਹਾ ਯਾਰ ਲੱਗੋ ਕਿ ਕੁਝ ਮਜ਼ਾ ਨਹੀਂ ਆ ਰਹਾ ਹੈ ਹਾਂ ਮਜ਼ਾ ਥੋੜੀ ਆਤਾ ਹੈ ਜੋ ਥੋੜਾ ਨਹੀਂ ਤੇਮਾਰੀ ਵਾਈਫ ਲੜਦੀ ਇਸki ਵਾਈਫ ਕੇ ਬੋ ਲੜਦੀ ਤੇਮਾਰੀ ਵਾਈਫ ਕੋ ਉਹ ਤਾਂ ਦੋਨੋਂ ਹੀ ਲੜਦੀ ਤਾਂ ਨਹੀਂ ਜਿਆਦਾ ਕੋਈ ਲੜਾਈ ਕਰਦੀ ਸੀ ਹੋਰ ਦੇ ਤੇ ਦੋ ਨਹੀਂ ਅਸੀਂ ਨਹੀਂ ਦੋਨੇ ਦੋਤੀ ਹੈ ਮੇਰੇ ਕੋਲ ਮਾਲਮ ਜਿਆਦਾ ਕੌਲੜ ਹੈ ਨਹੀਂ ਪਤਾ ਤਾਂ ਚਲਦਾ ਹੈ ਨਹੀਂ ਪਤਾ ਨਹੀਂ ਚਲਦਾ ਇਹ ਚਕਰ ਵੀ ਥੋੜੀ ਰਹਤੀ ਹੈ ਮਨ ਕੀ ਗੇ ਚਕਰ ਤੇ ਜਬ ਉਹ ਚਕਰਤੀ ਹੈ ਫਿਰ ਤਾਂ ਤੁਮਾਰਾ ਸ਼ਾਮ ਕੋ ਬਤਾਤੀ ਨਹੀਂ ਆ ਕੇ ਕਿ ਅੱਜ ਉਸਨੇ ਮੈਨੂੰ ਇਹ ਬੋਲਾ ਅੱਜ ਉਸਨੇ ਇਹ ਬੋਲਾ ਐਸੇ ਤਾਂ ਭੜਗਾਤੀ ਦੋਤੀ ਨਾ ਉਹਨਾਂ ਮੱਦੇ ਇੱਕ ਪੋਸਟ ਕਰਾਉਣਾ ਉਹਮ ਫੇੜੀ ਕੋਣਾ ਕੋਲਾ ਕੋਲਾ ਅੱਜ ਦਾ ਆਪਣਾ ਇਨਾ ਹੀ ਵਲੌਗ ਹੈ ਜੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਚ ਉਦੋਂ ਤੱਕ ਲਈ ਮੇਰੇ ਵੀਰਾਂ ਦੇ ਸੱਸਿਆ ਕਾਲ ਜੀ ਜਉਂਦੇ ਬਸਦੇ ਹੋ